ਮਾਣਿ ਕੁ ਜੀ ਕਿਹੋ ਜਿਕੇ ਨਾਮ ਹੈ ਭਾਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਹੈਗਾ ਸਤਨਾਮ ਸਿੰਘ ਰਤੋਕੇ ਜ਼ਿਲ੍ਹਾ ਯੂਥ ਪ੍ਰਧਾਨ ਸੰਗਰੂਰ ਕੀ ਕਹਿਣਾ ਚਾਹੁੰਦਾ ਜੀ ਗੱਤਕਾ ਦਿਵਸ ਮਨਾਇਆ ਜਾਵੇ ਬਸੋੜਾ ਸਾਹ ਦੇ ਵਿੱਚ ਬੱਚੇ ਆਏ ਨੇ ਛੋਟੇ ਛੋਟੇ ਬੱਚੇ ਗੱਤਕਾ ਦਿਵਸ ਦੇ ਮੌਕੇ ਤੇ ਆਪਣੇ ਜੋਰ ਦਿਖਾ ਰਹੇ ਨੇ ਇਹ ਅੱਜ ਜੀ ਜਿਹੜਾ ਗੱਤਕਾ ਦਿਵਸ ਹੈ ਇਹ ਸਾਡੇ ਛੇਵੇਂ ਪਾਤਸ਼ਾਹ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਸ਼ੁਰੂ ਕੀਤਾ ਇਹ ਉਸ ਟਾਈਮ ਸ਼ੁਰੂ ਕੀਤਾ ਜਦੋਂ ਕੋਈ ਵੀ ਆਵਦਾ ਤਖਤ ਨਹੀਂ ਸੀ ਲਾ ਸਕਦਾ ਕਲਗੀ ਨਹੀਂ ਸੀ ਲਾ ਸਕਦਾ ਘੋੜਸਵਾਰੀ ਨਹੀਂ ਸੀ ਕਰ ਸਕਦਾ ਅਖਾੜੇ ਨਹੀਂ ਸੀ ਜਿਹੜਾ ਚਲਾ ਸਕਦਾ ਤਾਂ ਗੁਰੂ ਸਾਹਿਬ ਨੇ ਇਹ ਸਾਰਾ ਕੁਝ ਸਭ ਤੋਂ ਪਹਿਲਾਂ ਸ਼ੁਰੂ ਕੀਤਾ ਅਖਾੜਿਆਂ ਦੀ ਸਥਾਪਨਾ ਕੀਤੀ ਘੋੜਸਵਾਰੀ ਕੀਤੀ ਕਲਗੀ ਲਾਈ ਉਦੋਂ ਤੋਂ ਜਿਹੜਾ ਗਤਕਾ ਦਿਵਸ ਜਿਹੜਾ ਮਨਾਇਆ ਜਾਂਦਾ ਸੋ ਸਿੱਖ ਕੌਮ ਕੋਈ ਵੀ ਧਾਰਮਿਕ ਸਾਡਾ ਪ੍ਰੋਗਰਾਮ ਹੁੰਦਾ ਤਾਂ ਸਭ ਤੋਂ ਪਹਿਲਾਂ ਜਿਹੜਾ ਗਤਕੇ ਦੇ ਜੋਰ ਜਿਹੜੇ ਨੇ ਸਾਡੇ ਸਿੰਘ ਸਾਡੀਆਂ ਬੀਬੀਆਂ ਭੈਣਾ ਉਹ ਦਿਖਾਉਂਦੀਆਂ ਨੇ ਛੋਟੇ ਛੋਟੇ ਬੱਚੇ ਆਪਣੇ ਜੋਰ ਦਿਖਾ ਰਹੇ ਆ ਕੀ ਕਹਿਣਾ ਚਾਹੁੰਦੇ ਬੱਚੇ ਦਾ ਸੋ ਇਹ ਅੱਜ ਬੱਚਿਆਂ ਨੇ ਤੁਸੀਂ ਸਾਰਾ ਕਵਰੇਜ ਕੀਤਾ ਹੈ ਦੇਖਿਆ ਸੋ ਇਹ ਜਿਹੜੇ ਬੱਚੇ ਨੇ ਇਹ ਕੱਲ ਨੂੰ ਕੋਈ ਵੀ ਭੀੜ ਪੈਂਦੀ ਐ ਐਸੇ ਕੌਮ ਤੇ ਤਾਂ ਇਹ ਜਿਵੇਂ ਜੰਗਾਂ ਜੁੱਧਾਂ 'ਚ ਲੜਦੇ ਰਹੇ ਐ ਜਦੋਂ ਇਹਨਾਂ ਨੂੰ ਪੂਰੀ ਟ੍ਰੇਨਿੰਗ ਹੋਊਗੀ ਸੋ ਇਹ ਫੇਰ ਕਿਤੇ ਮਾਰ ਨਹੀਂ ਖਾਣਗੇ ਆਪਦੀ ਸੁਰੱਖਿਆ ਜਿਹੜੀ ਐ ਆਪ ਕਰ ਸਕਣਗੇ ਸੋ ਅਸੀਂ ਤਾਂ ਹੋਰ ਵੀ ਬੇਨਤੀ ਕਰਦੇ ਆ ਪੰਜਾਬ ਦੇ ਵਾਸੀਆਂ ਨੂੰ ਸਿੱਖਾਂ ਨੂੰ ਤੇ ਹੋਰ ਵੀ ਜਿਹੜੇ ਧਰਮ ਨੇ ਕਿ ਆਪਾਂ ਵੱਧ ਤੋਂ ਵੱਧ ਜਿਹੜੇ ਬੱਚੇ ਨੇ ਉਹਨਾਂ ਨੂੰ ਗਤਕੇ ਦੀ ਸਖਲਾਈ ਜਿਹੜੀ ਹੈ ਦਈਏ ਤੇ ਆਪਦੇ ਪਿੰਡਾਂ 'ਚ ਜਿਹੜੇ ਕੈਂਪ ਲਵਾਈਏ ਗਤਕੇ ਦੇ ਕੀ ਕਹਿਣਾ ਚਾਹੁੰਦੇ ਹੋ ਗਤਕਾ ਜਿਹੜਾ ਹੈ ਕਦੋਂ ਤੋਂ ਸ਼ੁਰੂ ਕੀਤਾ ਗਿਆ ਸੀ ਸੋ ਇਹ ਜੀ ਸਮੇਂ-ਸਮੇਂ ਤੇ ਜਿਹੜੀਆਂ ਹਕੂਮਤਾਂ ਬਦਲਦੀਆਂ ਰਹੀਆਂ ਵਕ ਵਕ ਹਕੂਮਤਾਂ ਆਉਂਦੀਆਂ ਰਹੀਆਂ ਪਰ ਜਿਹੜਾ ਸਿੱਖਾਂ ਨੂੰ ਜਿਹੜਾ ਇਸ ਡੀਪ ਸਟੇਟ ਵੱਲੋਂ ਇਸਾ ਸੈਂਟਰ ਵੱਲੋਂ ਜਿਹੜਾ ਟਾਰਗੇਟ ਕੀਤਾ ਜਾਂਦਾ ਹੈ ਉਹ ਲਗਾਤਾਰ ਜਾਰੀ ਹੈ ਬਦਲਦੇ ਰਹੇ ਕਦੀ ਭਾਜਪਾ ਆ ਗਈ ਕਦੇ ਕਾਂਗਰਸ ਆ ਗਈ ਪਰ ਸਿੱਖਾਂ ਦਾ ਜਿਹੜਾ ਇਹ ਘਾਣ ਹੁੰਦਾ ਰਿਹਾ ਹੈ ਸਿੱਖਾਂ ਨੂੰ ਜਿਹੜਾ ਨਿਸ਼ਾਨੇ ਤੇ ਰੱਖਿਆ ਜਾਂਦਾ ਹੈ ਹਰ ਤਰੀਕੇ ਨਾਲ ਟੌਂ ਚਲਾਇਆ ਜਾਂਦਾ ਸੋ ਇਸੇ ਨੂੰ ਲੈ ਕਰਕੇ ਸੈਂਟਰ ਵੱਲੋਂ ਜਿਹੜਾ ਕਿਹਾ ਗਿਆ ਕਿ ਪੂਰੇ ਭਾਰਤ ਦੇ ਵਿੱਚ ਜਿਹੜਾ ਦੋਗਾ ਦਿਵਸ ਜਿਹੜਾ ਮਨਾਇਆ ਜਾਊਗਾ ਸੋ ਕੌਮ ਦੇ ਜਰਨਲ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਇਹ ਗੱਲ ਕਹੀ ਕਿ ਸਿੱਖ ਜਿਹੜੇ ਨੇ ਜੰਗਾਂ ਲੜਦੇ ਹੁੰਦੇ ਨੇ ਸਿੱਖ ਕਦੇ ਜੋਗਾ ਨਹੀਂ ਕਰਿਆ ਕਰਦੇ ਸੋ ਜਿਨ੍ਹਾਂ ਨੇ ਜੋਗਾ ਕਰਨਾ ਹੈ ਉਹ ਕਰਨ ਜਿਹੜੇ ਸਿੱਖ ਨੇ ਜਿੱਥੇ ਪੂਰਾ ਭਾਰਤ ਜੋਗਾ ਮਨਾਏਗਾ ਉਸ ਤੇ ਬਰੋਬਰ ਹੀ 21 ਜੂਨ ਨੂੰ ਜਿਹੜਾ ਸਿੱਖ ਨੇ ਉਹ ਜੋਗਾ ਗਤਕਾ ਜਿਹੜਾ ਦਿਹਾੜਾ ਉਹ ਮਨਾਇਆ ਕਰਨਗੇ ਉਸੇ ਨੂੰ ਲੈ ਕਰਕੇ ਅੱਜ ਜਿੱਥੇ-ਜਿੱਥੇ ਭਾਵੇਂ ਪੰਜਾਬ ਦੇ ਵਿੱਚ ਭਾਵੇਂ ਬਾਹਰਲੀਆ ਕੰਟਰੀਆਂ ਦੇ ਵਿੱਚ ਜਿਹੜੇ ਸਿੱਖ ਨੇ ਅੱਜ ਬੜੀ ਧੂਮ ਧਾਮ ਨਾਲ ਗਤਕੇ ਦਾ ਦਿਹਾੜਾ ਮਨਾ ਰਹੇ ਨੇ ਸੋ ਆਪਾਂ ਅੱਗੇ ਵੀ ਹੋਰ ਵੀ ਬੇਨਤੀ ਕਰਦੇ ਆਂ ਸਿੱਖ ਜੱਤੇ ਬੰਦੀਆਂ ਨੂੰ ਕਿ ਆਪਾਂ ਤਕੜੇ ਹੋ ਕੇ ਜਿਹੜਾ ਗਤਕੇ ਦਾ ਦਿਹਾੜਾ ਵੱਡੇ ਪੱਧਰ ਤੇ ਵੀ ਮਨਾਇਆ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜੱਸੀ ਆ ਮੈਂ ਪਿੰਡ ਭੁੱਲਣ ਦੀ ਵਾਸੀ ਆ ਸਾਡਾ ਜ਼ਿਲ੍ਹਾ ਕੀ ਜਿਹੜਾ ਸੰਗਰੂਰ ਆ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਗਤਕਾ ਦੀ ਇੱਕ ਖੇਡ ਬਖਸ਼ੀ ਆ ਜੀ ਨੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਭਾਰਤ ਦੇ ਬੱਚੇ ਨੇ ਪੰਜਾਬ ਦੇ ਬੱਚੇ ਨੇ ਸਾਰੇ ਗਤਕਾ ਖੇਡਣ ਅਤੇ ਆਪ ਆਪ ਦੀ ਸੁਰੱਖਿਆ ਕਰਨ ਇਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਛੇਵੇਂ ਪਾਤਸ਼ਾਹ ਜੀ ਨੇ ਸਾਨੂੰ ਇਹ ਖੇਡ ਦੀ ਬਖਸ਼ਿਸ਼ ਬਖਸ਼ੀ ਸੀ ਜਿਹੜੀ ਗਤਕਾ ਸਾਨੂੰ ਕੋੜਾ ਸਵਾਰ ਦੀ ਨਾਲੇ ਹੋਰਾਂ ਦੀ ਵੀ ਬਖਸ਼ਿਸ਼ ਸੀਗੀ ਬੱਚੇ ਬੱਚੇ ਕੀ ਕਹਿਣਾ ਚਾਹੁੰਦੇ ਹੋ ਅੱਗੇ ਜਾ ਕੇ ਵੀ ਲੰਬੇ ਟਾਈਮ ਤੱਕ ਤੁਸੀਂ ਗਤਕਾ ਖੇਡਦੇ ਰਹੋਗੇ ਹਾਂਜੀ ਜਿਹੜੀ ਕਿ ਸਿੱਖਾਂ ਦੀ ਕੌਮ ਆ ਗਤਕਾ ਕੌਮ ਆ ਇਹਦੇ ਬਾਰੇ ਅਸੀਂ ਖੇਡਦੇ ਰਹਾਂਗੇ ਜੋ ਕਿ ਆਪਾਂ ਗਤਕਾ ਖੇਡ ਦੇ ਬਾਰੇ ਸੁਰੱਖਿਆ ਕਰ ਸਕਦੇ ਆ ਸਸਤਾ ਦੇ ਨਾਲ ਸੁਰੱਖਿਆ ਕਰ ਸਕਦੇ ਆ ਪ੍ਰੇਰਣਾ ਕਿਥੋਂ ਮਿਲੀ ਹੈ ਵੀ ਗੱਤਕਾ ਤੁਸੀਂ ਖੇਡਣਾ ਚਾਹੀਦਾ ਕਿਥੋਂ ਮਾਤਾ ਪਿਤਾ ਤੋਂ ਪ੍ਰੇਰਣਾ ਮਿਲੀ ਜਾਂ ਸਕੂਲੋਂ ਪ੍ਰੇਰਣਾ ਮਿਲੀ ਇਹ ਸਾਡੇ ਨਾਲ ਦੇ ਪਿੰਡ ਠਸਕਾ ਦੇ ਵਿੱਚੋਂ ਕੁਝ ਉਸਤਾਦੇ ਸੀਗੇ ਉਸਤਾਦ ਮਨਵੀਰ ਸਿੰਘ ਨਾਲੇ ਉਸਤਾਦ ਜਤਿੰਦਰ ਸਿੰਘ ਉਹਨਾਂ ਨੇ ਇਹ ਗੇਮ ਦੀ ਸਾਨੂੰ ਪ੍ਰੇਰਣਾ ਦਿੱਤੀ ਆ ਤੁਹਾਨੂੰ ਲੱਗਦਾ ਵੀ ਜਦੋਂ ਤੁਸੀਂ ਵੱਡੇ ਹੋ ਜਾਓਗੇ ਗੱਤਕਾ ਖੇਡਦੇ ਰਹੋਗੇ ਇਹ ਤੁਸੀਂ ਬਿਜ਼ਨਸ ਦੇ ਵਿੱਚ ਵੀ ਜਾ ਸਕਦੇ ਹੋ ਪੈਸੇ ਵੀ ਕਮਾ ਸਕਦੇ ਹੋ ਹਾਂ ਕਮਾ ਸਕਦੇ ਹਾਂ ਜੀ ਗੱਤਕਾ ਦੇ ਵਿੱਚ ਕੋਈ ਟੀਚਰ ਬਣ ਸਕਦਾ ਕੁਝ ਵੀ ਕਰ ਸਕਦੇ ਹਾਂ ਬਹਾਦਰ ਸਿੰਘ ਪਸੌਰ ਮੈਂਬਰ ਪੀਏਸੀ ਸ਼੍ਰੋਮਣੀ ਅਕਾਲ ਅੰਮ੍ਰਿਤਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੱਤਕਾ ਦੀ ਵਸ ਮਨਾਇਆ ਜਾ ਰਿਹਾ ਮਸਤੋਨਾ ਸਾਹਿਬ ਦੇ ਵਿੱਚ ਜਿਹੜਾ ਇਹ ਗੱਤਕਾ ਦੇ ਹਾਲਾ ਸੀ ਮਨਾ ਰਹੇ ਆ ਇਹ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਦਿੱਤਾ ਹੈ ਜਦੋਂ ਇੱਥੇ ਮੁਗਲਾਂ ਦੇ ਰਾਜ ਚ ਗੈਰ ਮੁਸਲਮਾਨ ਗੱਤਕਾ ਨਹੀਂ ਖੇਡ ਸਕਦਾ ਕੋਰਸ ਵਾਲੀ ਨਹੀਂ ਸੀ ਕਰ ਸਕਦਾ ਸ਼ਿਕਾਰ ਨਹੀਂ ਸੀ ਖੇਡ ਸਕਦਾ ਉਸ ਸਮੇਂ ਸਾਨੂੰ ਗੁਰੂਆਂ ਗੁਰੂ ਸਹਿਬਾਨਾਂ ਨੇ ਇਹ ਗੱਤਕਾ ਦੇ ਜੋਹਰ ਸਿਖਾਏ ਤਾਂ ਕਿ ਸਿੱਖ ਸਰੀਰਕ ਤੌਰ ਤੇ ਰਿਸ਼ਤ ਪੁੱਤਰ ਰਹੇ ਔਰ ਆਪਣੇ ਰੱਖਿਆ ਕਰ ਸਕੇ ਸੋ ਗੱਤਕਾ ਦਿਹਾੜਾ ਸਾਡੇ ਲਈ ਬਹੁਤ ਜ਼ਰੂਰੀ ਸੀਗਾ ਕਿਉਂਕਿ ਇੰਡੀਅਨ ਸਟੇਟ ਸਾਡੇ ਤੇ ਜਿਹੜਾ ਯੋਗਾ ਦਿਵਸ ਥੋਪਣਾ ਚਾਹੁੰਦੀ ਹੈ ਹਿੰਦੂ ਵੀਰਾਂ ਦਾ ਯੋਗਾ ਦਿਵਸ ਮਨਾਉਣ ਜੋ ਮਰਜ਼ੀ ਕਰਨ ਸਾਨੂੰ ਕੋਈ ਇਤਰਾਜ਼ ਨਹੀਂ ਬਹੁਤ ਵਧੀਆ ਗੱਲ ਹੈ ਪਰ ਜਿਹੜਾ ਇਹ ਸਾਡੇ ਸਕੂਲਾਂ ਚ ਇੱਥੇ ਪੰਜਾਬ ਚ ਥੋਪਿਆ ਜਾ ਰਿਹਾ ਹੈ ਵੀ ਯੋਗਾ ਦਿਵਸ ਮਨਾਓ ਬਿਲਕੁਲ ਨਹੀਂ ਸਿੱਖਾਂ ਦਾ ਜਿਹੜਾ ਹੈਗਾ ਗੱਤਕਾ ਦਿਹਾੜਾ ਅਸੀਂ ਆਪਣੇ ਸਰੀਰ ਨੂੰ ਰਿਸਤਪੁਰਸ ਰੱਖਣ ਲਈ ਜਿਵੇਂ ਇਹ ਕੁੜੀਆਂ ਨੇ ਗੱਤਕਾ ਖੇਡਿਆ ਇਹਨਾਂ ਨੂੰ ਆਪਣੀ ਰੱਖਿਆ ਸਵੈ ਰੱਖਿਆ ਲਈ ਮੁੰਡਿਆਂ ਨੂੰ ਆਪਣੇ ਸਵੈ ਰਖਿਆ ਲਈ ਗੱਤਕਾ ਦਿਹਾੜਾ ਮਨਾਇਆ ਜਾ ਰਿਹਾ ਹੈ ਅਸੀਂ ਗੱਤਕਾ ਦਿਹਾੜਾ ਹੀ ਮਨਾਵਾਂਗੇ ਜੋਗਾ ਦਿਵਸ ਨਾਲ ਸਾਡਾ ਕੋਈ ਸਬੰਧ ਨਹੀਂ ਹੈ ਕਿੰਨੇ ਸਾਲਾਂ ਤੋਂ ਲਗਾਤਾਰ ਜਿਹੜਾ ਗੱਤਕਾ ਦਿਵਸ ਮਨਾਇਆ ਜਾ ਰਿਹਾ ਹੈ ਇਹ 11ਵਾਂ ਸਾਲ ਹੋ ਗਿਆ ਸਾਨੂੰ ਗੱਤਕਾ ਦਿਹਾੜਾ ਮਨਾਉਂਦਿਆਂ ਨੂੰ ਸੋ ਅਸੀਂ ਇਸੇ ਤਰ੍ਹਾਂ ਲਗਾਤਾਰ ਨਿਰੰਤਰ ਮਨਾਉਂਦੇ ਰਹਾਂਗੇ ਕਿਉਂਕਿ ਸਾਡੇ ਜੋਗ ਗੁਰੂ ਸਾਹਿਬਾਨਾਂ ਨੇ ਸਾਨੂੰ ਦਿੱਤਾ ਕਿ ਅਸੀਂ ਆਜ਼ਾਦ ਸਿੱਖ ਬਾਦਸ਼ਾਹੀ ਸਾਡੀ ਹੈ ਹੀ ਸਿੱਖਾਂ ਦੀ ਅਸੀਂ ਕਿਸੇ ਦੇ ਗੁਲਾਮ ਨਹੀਂ ਸੋ ਇੰਡੀਅਨ ਸਟੇਟ ਇਹ ਸਾਡੀਆਂ ਸਾਰੀਆਂ ਘਟਗਣਤੀਆਂ ਤੇ ਜੋ ਥੋਪਣਾ ਚਾਹੁੰਦੀ ਹੈ ਜੋ ਆਰਐਸਐਸ ਕਹਿੰਦੀ ਹੈ ਹਿੰਦੀ Hindu ਹਿੰਦੁਸਤਾਨ ਸੋ ਅਸੀਂ ਉਸ ਗੱਲ ਨੂੰ ਬਿਲਕੁਲ ਨਹੀਂ ਮੰਨਦੇ ਅਸੀਂ ਵੱਖਰੇ ਆ ਸਾਡਾ ਖਾਣ ਪੀਣ ਵੱਖਰਾ ਹੈ ਸਾਡਾ ਪਹਿਰਾਵਾ ਵੱਖਰਾ ਹੈ ਅਸੀਂ ਖਾਲਸੇ ਆ ਖਾਲਸਾ ਹਮੇਸ਼ਾ ਆਜ਼ਾਦ ਹੁੰਦਾ ਹੈ ਖਾਲਸਾ ਜਾਂ ਬਾਗੀ ਹੁੰਦਾ ਹੈ ਜਾਂ ਬਾਦਸ਼ਾਹ ਹੁੰਦਾ ਹੈ ਸੋ ਸਾਡਾ ਗੱਤਕਾ ਦਿਹਾੜਾ ਮਨਾਉਣ ਦਾ ਹੀ ਫਰਜ਼ ਬਣਦਾ ਤੇ ਅਸੀਂ ਗੱਤਕਾ ਦਿਹਾੜਾ ਮਨਾਉਂਦੇ ਆ ਤੇ ਮਨਾਉਂਦੇ ਰਹਾਂਗੇ